ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਅਰਮਾਨਾਂ ਦੀ ਗਠੜੀ। ਜੋਗਿੰਦਰ ਸਿਉਂ ਭਲੇ ਵੇਲਿਆਂ 'ਚ ਫੌਜ 'ਚ ਭਰਤੀ ਹੋਇਆ ਸੀ। ਉਹਨਾਂ ਵੇਲਿਆਂ 'ਚ ਜਦੋਂ ਸਿਰਫ਼ ਸਰੀਰਕ ਯੋਗਤਾ ਦੇ ਬਲ 'ਤੇ ਨੌਕਰੀ ਮਿਲ ਜਾਂਦੀ ਸੀ। ਰਿਸ਼ਵਤ ਜਾਂ ਸਿਫ਼ਾਰਸ਼ ਦੀ ਲੋੜ ਨਹੀਂ ਸੀ ਪੈਂਦੀ। ਵਿਆਹ ਤੋਂ ਬਾਅਦ ਉਹਨੇ ਨੌਕਰੀ ਛੱਡਣ ਦੀ ਕੋਸ਼ਿਸ਼ ਵੀ ਕੀਤੀ, ਪਰ ਫੌਜ ਵਾਲੇ ਘਰੋਂ ਲੈ ਗਏ ਸਨ ਆ ਕੇ। ਫਿਰ ਇੱਕ ਦਿਨ ਪਿੱਠ 'ਤੇ ਭਾਰ ਚੁੱਕ ਕੇ ਤੁਰਨ ਦੀ ਸਜ਼ਾ ਤੇ ਲੂਣ ਵਾਲਾ ਪਾਣੀ ਪੀਣਾ ਪਿਆ ਤੇ ਅਕਲ ਟਿਕਾਣੇ ਲੈ ਆਂਦੀ ਸੀ ਆਰਮੀ ਵਾਲਿਆਂ ਨੇ। ਜਿਵੇਂ ਕਿਵੇਂ ਔਖਾ-ਸੌਖਾ ਹਵਲਦਾਰੀ ਦੀ ਪੈਨਸ਼ਨ ਲੈ ਕੇ ਹੀ ਮੁੜਿਆ ਸੀ ਉਹ ਤੇ ਨਾਲ ਹੀ ਪੱਕਾ ਨਾਂ ਵੀ ਕਮਾ ਲਿਆ ਸੀ, ਹੌਲਦਾਰ। ਵਿਆਹ 25 ਸਾਲ ਦੀ ਉਮਰ ਦੇ ਇਰਦ-ਗਿਰਦ ਪਹੁੰਚ ਕੇ ਹੋਇਆ ਸੀ ਉਹਦਾ ਤੇ ਰੱਬ ਸਬੱਬੀ ਉਹਦੀ ਜੀਵਨ ਸਾਥਣ ਦਾ ਨਾਂ ਵੀ ਜੋਗਿੰਦਰ ਕੌਰ ਹੀ ਸੀ। ਬੜੀ ਵਧੀਆ ਜੋੜੀ ਸੀ ਉਹਨਾਂ ਦੀ। ਜੋਗਿੰਦਰ ਕੌਰ ਬੜੀ ਨੇਕ ਸੁਭਾਅ ਦੀ ਤੇ ਜੋਗਿੰਦਰ ਸਿੰਘ ਪਿਆਰ ਕਰਨ ਵਾਲਾ ਤੇ ਖ਼ਿਆਲ ਰੱਖਣ ਵਾਲਾ ਪਤੀ ਸੀ। ਕਦੀ ਵੀ ਕਿਹਾ-ਸੁਣੀ ਨਹੀਂ ਸੀ ਹੋਈ ਉਹਨਾਂ ਦੋਨਾਂ ਦੇ ਦਰਮਿਆਨ। ਜੇ ਕੋਈ ਕਮੀ ਸੀ ਤਾਂ ਸਿਰਫ਼ ਔਲਾਦ ਦੀ। ਲੱਖਾਂ ਯਤਨਾਂ ਤੋਂ ਬਾਅਦ ਵੀ ਸੰਤਾਨ ਨਹੀਂ ਸੀ ਹੋਈ ਉਹਨਾਂ ਦੇ। ਜਦੋਂ ਕਿਸੇ ਪਾਸਿਓਂ ਵੀ ਕੋਈ ਆਸ ਨਾ ਰਹੀ ਤਾਂ ਜੋਗਿੰਦਰ ਕੌਰ ਦੇ ਭਰਾ ਨੇ ਆਪਣੀ ਸਭ ਤੋਂ ਛੋਟੀ ਧੀ ਬਲਵੀਰ ਉਹਨਾਂ ਦੀ ਝੋਲੀ ਪਾ ਦਿੱਤੀ, ਜਿਸ ਨੂੰ ਉਹਨਾਂ ਦੋਹਾਂ ਜੀਆਂ ਨੇ ਬੜੇ ਲਾਡਾਂ ਨਾਲ ਪਾਲਿਆ, 10ਵੀਂ ਤੱਕ ਪੜ੍ਹਾਇਆ ਤੇ ਨੇੜਲੇ ਪਿੰਡੀਂ ਚੰਗਾ ਵਰ ਘਰ ਵੇਖ ਕੇ ਵਿਆਹ ਵੀ ਕਰ ਦਿੱਤਾ। ਜ਼ਮੀਨ ਤਾਂ ਮਸਾਂ ਗੁਜ਼ਾਰੇ ਜੋਗੀ ਸੀ ਹੌਲਦਾਰ ਦੀ, ਪਰ ਪੈਨਸ਼ਨ ਨਾਲ ਸੋਹਣਾ ਨਿਰਵਾਹ ਹੋ ਜਾਂਦਾ ਸੀ। ਸਾਰਾ ਦਿਨ ਵਿਹਲਾ ਰਹਿਣਾ ਮੁਸ਼ਕਲ ਸੀ, ਸੋ ਉਹਨੇ ਜ਼ਮੀਨ ਠੇਕੇ 'ਤੇ ਦੇ ਕੇ ਥੋੜ੍ਹੀ ਕੁ ਨੁੱਕਰ ਪੱਠੇ ਦੱਥੇ ਲਈ ਰੱਖ ਲਈ ਤੇ ਇੱਕ ਚੰਗੇ ਰਵੇ ਦੀ ਮੱਝ ਰੱਖ ਲਈ ਸੀ। ਜੋਗਿੰਦਰ ਨੂੰ ਗੱਲਾਂ ਕਰਨ ਦਾ ਬੜਾ ਸ਼ੌਕ ਸੀ। ਘਰ ਹੁੰਦਾ ਤਾਂ ਨੌਕਰੀ ਟਾਈਮ ਦੀਆਂ ਗੱਲਾਂ ਛੇੜ ਬਹਿੰਦਾ, ਸਾਹਿਬ ਨੇ ਜੇ ਬੋਲਾ, ਸੂਬੇਦਾਰ ਨੇ ਵੋ ਕਿਹਾ, ਬਰਫ਼ਾਂ ਤੋਂ ਲੈ ਕੇ ਰੇਤਲੇ ਮੈਦਾਨਾਂ ਦੀਆਂ ਗੱਲਾਂ। ਰੇਡੀਓ ਹੀ ਬਣ ਜਾਂਦਾ ਸੀ ਕਈ ਵਾਰੀ ਤਾਂ ਹੌਲਦਾਰ। ਜੋਗਿੰਦਰ ਕੌਰ ਕਦੀ-ਕਦੀ ਕਹਿ ਦਿੰਦੀ, "ਬਲਬੀਰ ਦੇ ਭਾ, ਇਹ ਗੱਲ ਤੇ 20 ਵਾਰੀ ਪਹਿਲਾਂ ਵੀ ਸੁਣਾਈ ਆ ਤੂੰ, ਬੱਸ ਵੀ ਕਰਿਆ ਕਰ ਨਾ।" ਸੁਣ ਕੇ ਜ਼ਰਾ ਝੇਪ ਜਾਂਦਾ ਤੇ ਆਖਦਾ, "ਚੱਲ ਚਾਹ ਬਣਾ ਲੈ ਭੋਰਾ, ਫਿਰ ਮੈਂ ਨਿਕਲਾਂ ਬਾਹਰ, ਮੱਝ ਕਾਹਲੀ ਪਈ ਆ।" ਪਰ ਫੇਰ ਸੌ ਚੱਲ ਸੋ ਚੱਲ। ਫਿਰ ਹੌਲੀ-ਹੌਲੀ ਉਹਨੇ ਰੋਜ਼ ਦਾ ਨੇਮ ਬਣਾ ਲਿਆ ਸੀ ਮੱਝ ਨੂੰ ਚਾਰ ਕੇ ਲਿਆਉਣ ਦਾ। ਸਵੇਰ ਦੀ ਰੋਟੀ ਖਾ ਕੇ ਮੱਝ ਲੈ ਕੇ ਚਾਰਨ ਨਿਕਲ ਜਾਂਦਾ ਤੇ ਸ਼ਾਮ ਢਲੀ ਤੋਂ ਮੁੜਦਾ। ਬਾਹਰ ਹੋਰ ਕਿਸੇ ਨਾਲ ਘੱਟ-ਵੱਧ ਹੀ ਗੱਲ ਕਰਦਾ ਸੀ, ਪਰ ਕੱਲਾ ਮੱਝ ਨਾਲ ਹੀ ਗੱਲਾਂ ਕਰੀ ਜਾਂਦਾ। ਬੰਦੇ ਨੂੰ ਗਾਲ੍ਹ ਤਾਂ ਕੱਢ ਲੈਂਦਾ ਪਿੱਠ ਪਿੱਛੇ, ਪਰ ਮੱਝ ਨੂੰ ਕਦੀ ਫਿੱਟੇ ਮੂੰਹ ਨਹੀਂ ਸੀ ਕਿਹਾ ਉਹਨੇ। "ਅਕਲ ਕਰ, ਅਕਲ ਕਰ ਨਾਲ ਸਬਰ ਕਰ ਲਿਆ ਕਰ, ਕਣਕ ਨੂੰ ਮੂੰਹ ਨਾ ਮਾਰ, ਕੋਈ ਕੰਜਰ ਗੁੱਸਾ ਕਰੂਗਾ ਕਮਲੀਏ।" ਤੇ ਮੱਝ ਵੀ ਜਿਵੇਂ ਗੱਲ ਸਮਝਦੀ ਸੀ ਉਹਦੀ। ਕਦੀ ਨੱਥ ਨਹੀਂ ਸੀ ਪਾਈ ਉਹਨੂੰ ਹੌਲਦਾਰ ਨੇ ਤੇ ਨਾ ਹੀ ਕਦੀ ਹੱਥ 'ਚ ਸੋਟੀ ਹੀ ਰੱਖੀ ਸੀ ਮੋੜਨ ਲਈ। ਉਹਦੀ ਹਰ ਗੱਲ ਸਮਝਦੀ ਸੀ ਉਹ ਸ਼ਾਇਦ। ਸੇਵਾ ਐਨੀ ਕਰਦਾ ਸੀ ਕਿ ਮੱਝ ਤੋਂ ਮੱਖੀ ਤਿਲਕਦੀ ਸੀ। ਕੋਈ ਵੇਚਣ ਦੀ ਗੱਲ ਕਰੇ ਤਾਂ ਲੜ ਪੈਂਦਾ ਸੀ ਉਹ। ਇੱਕ ਤਰ੍ਹਾਂ ਨਾਲ ਉਹਦੇ ਘਰ ਦਾ ਤੀਸਰਾ ਜੀਅ ਸੀ ਉਹ ਵੀ। ਬੱਸ ਐਨੀ ਕੁ ਹੀ ਦੁਨੀਆਂ ਸੀ ਉਹਦੀ। ਜ਼ਮੀਨ ਦਾ ਠੇਕਾ, ਪੈਨਸ਼ਨ ਤੇ ਦੁੱਧ ਦੀ ਥੋੜ੍ਹੀ ਕੁ ਆਮਦਨ ਨਾਲ ਸੋਹਣਾ ਗੁਜ਼ਾਰਾ ਚੱਲਦਾ ਸੀ ਹੌਲਦਾਰ ਦਾ। ਉਹ ਆਪਣੀ ਦੁਨੀਆਂ ਵਿੱਚ ਮਸਤ ਸੀ ਤੇ ਲੋਕ ਉਹਦੀਆਂ ਗੱਲਾਂ ਵਿੱਚ, ਕਿ ਬੜਾ ਰਸੂਖ਼ ਏ ਦੋਹਾਂ ਜੀਆਂ ਦਾ। ਹੋਰ ਕਿਸੇ ਵੱਲ ਤਾਂ ਵੇਂਹਦੇ ਈ ਨਹੀਂ, ਆਪਸ ਵਿੱਚ ਈ ਰੁੱਝੇ ਰਹਿੰਦੇ ਨੇ। ਬਲਬੀਰ ਦੇ ਬੱਚੇ ਹੋ ਗਏ ਸਨ ਤੇ ਰੁੱਝ ਗਈ ਸੀ ਆਪਣੇ ਘਰੀਂ, ਪਰ ਨੇੜੇ ਹੋਣ ਕਾਰਨ ਛੇਤੀ ਹੀ ਆ ਕੇ ਮਿਲ ਜਾਂਦੀ ਸੀ ਉਹ। ਐਨੇ ਨਾਲ ਘਰ 'ਚ ਰੌਣਕ ਲੱਗੀ ਰਹਿੰਦੀ। ਕਦੀ-ਕਦੀ ਹੌਲਦਾਰ ਨੇ ਜੋਗਿੰਦਰੋ ਨੂੰ ਕਹਿਣਾ, "ਬੀਰੀ ਕੋਲ ਚਲੀ ਜਾਵੀਂ ਜੇ ਮੈਂ ਪਹਿਲੋਂ ਤੁਰ ਗਿਆ ਤੇ।" ਜੋਗਿੰਦਰੋ ਅੱਖਾਂ ਭਰ ਆਉਂਦੀ। "ਬੀਰੀ ਦੇ ਭਾ ਰੱਬ ਦਾ ਨਾਂ ਲਿਆ ਕਰ। ਕਰਮਾਂ ਵਾਲੀਆਂ ਹੁੰਦੀਆਂ ਜਿਹੜੀਆਂ ਪਤੀ ਦੇ ਹੱਥੀਂ ਤੁਰ ਜਾਣ। ਬਾਅਦ 'ਚ ਤਾਂ ਧੱਕੇ-ਧੋੜੇ ਹੀ ਹੁੰਦੇ ਆ। ਆਹ ਗੱਲ ਮੁੜ ਕੇ ਨਾ ਮੈਨੂੰ ਆਖੀਂ। ਇਹ ਸਭ ਕਰਮ ਦੀਆਂ ਗੱਲਾਂ ਈ ਨੇ। ਕੁਦਰਤ ਆਪਣਾ ਕੰਮ ਆਪਣੇ ਤਰੀਕੇ ਨਾਲ ਕਰਦੀ ਏ।" ਬੜੇ ਸੋਹਣੇ ਤਰੀਕੇ ਨਾਲ ਜ਼ਿੰਦਗੀ ਦੀ ਗੱਡੀ ਰਿੜ੍ਹ ਰਹੀ ਸੀ ਹੌਲਦਾਰ ਦੀ। ਫਿਰ ਇੱਕ ਦਿਨ ਸ਼ਾਮ ਨੂੰ ਉਹ ਘਰੇ ਪਰਤਿਆ ਤਾਂ ਤੇਜ਼ ਬੁਖ਼ਾਰ ਸੀ ਉਹਨੂੰ। ਜਿਵੇਂ-ਕਿਵੇਂ ਮੱਝ ਕੀਲੇ ਬੰਨ੍ਹੀ ਤੇ ਮੰਜੇ 'ਤੇ ਢਹਿ ਪਿਆ। ਜੋਗਿੰਦਰੋ ਨੇ ਡਾਕਟਰ ਬੁਲਾਇਆ ਪਿੰਡ 'ਚੋਂ, ਦਵਾ ਦੇ ਕੇ ਚਲਾ ਗਿਆ। ਠੰਡੇ ਪਾਣੀ ਦੀਆਂ ਪੱਟੀਆਂ ਕਰਨ ਨੂੰ ਕਹਿ ਗਿਆ। ਰਾਤ ਟਿਕ ਗਿਆ ਹੌਲਦਾਰ। ਸਵੇਰੇ ਜੋਗਿੰਦਰੋ ਨੇ ਤੜਕੇ ਉੱਠ ਕੇ ਵੇਖਿਆ ਤਾਂ ਹੌਲਦਾਰ ਪੱਲਾ ਛੁਡਾ ਚੁੱਕਿਆ ਸੀ। ਜਾਣ ਲੱਗੇ ਆਵਾਜ਼ ਤੱਕ ਨਾ ਦੇ ਹੋਈ ਉਹਤੋਂ। ਚੁੱਪ-ਚਾਪ ਈ ਕੂਚ ਕਰ ਗਿਆ ਰਾਤ ਦੇ ਹਨੇਰੇ 'ਚ। ਜੋਗਿੰਦਰੋ ਦੀ ਤਾਂ ਦੁਨੀਆਂ ਈ ਉੱਜੜ ਗਈ ਸੀ ਰਾਤੋ-ਰਾਤ। ਦਿਨ ਚੜ੍ਹੇ ਸਭ ਸਾਕ-ਸਕੀਰੀ 'ਚ ਸੁਨੇਹੇ ਭੇਜ ਦਿੱਤੇ ਗਏ। ਸ਼ਾਮ ਨੂੰ ਦਾਹ-ਸੰਸਕਾਰ ਕਰਨਾ ਸੀ। ਪਰ ਸਭ ਹੈਰਾਨ ਸਨ। ਐਨਾ ਪ੍ਰੇਮ ਸੀ ਜੋਗਿੰਦਰ ਕੌਰ ਦਾ, ਕਿਤੇ ਅੱਥਰੂ ਨਹੀਂ ਸੀ ਡਿੱਗਾ ਉਹਦਾ। ਪੱਥਰ ਹੋ ਗਈ ਸੀ ਉਹ ਬਿਲਕੁਲ, ਸਿੱਲ-ਪੱਥਰ। ਬਲਬੀਰ ਨੇ ਰੋ-ਰੋ ਬੁਰਾ ਹਾਲ ਕਰ ਲਿਆ, ਪਰ ਜੋਗਿੰਦਰ ਕੌਰ ਇੱਕ ਨੁੱਕਰੇ ਲੱਗੀ ਗੁੰਮ-ਸੁੰਮ ਪਈ ਸੀ ਮੂੰਹ 'ਤੇ ਚੁੰਨੀ ਲੈ ਕੇ। ਬੰਦੇ ਹੌਲਦਾਰ ਨੂੰ ਨੁਹਾਉਣ 'ਚ ਰੁੱਝ ਗਏ। ਜੋਗਿੰਦਰ ਕੌਰ ਮੂੰਹ 'ਤੇ ਪੱਲਾ ਲੈ ਕੇ ਇੱਕ ਪਾਸੇ ਪਈ ਰਹੀ। ਅਖ਼ੀਰ ਜਦੋਂ ਹੌਲਦਾਰ ਨੂੰ ਲੈ ਕੇ ਤੁਰਨ ਲੱਗੇ ਤਾਂ ਜੋਗਿੰਦਰ ਕੌਰ ਨੂੰ ਕਿਸੇ ਔਰਤ ਨੇ ਹਿਲਾਇਆ, "ਉੱਠ ਭੈਣੇ, ਮੂੰਹ ਵੇਖ ਲਾ ਜਾਂਦੀ ਵਾਰ ਦਾ, ਫੇਰ ਨਹੀਂਓਂ ਉਹਨੇ ਲੱਭਣਾ।" ਪਰ ਜੋਗਿੰਦਰ ਕੌਰ ਹੁੰਦੀ ਤਾਂ ਉੱਠਦੀ, ਉਹ ਤਾਂ ਖ਼ੁਦ ਵੀ ਜਾ ਚੁੱਕੀ ਸੀ ਹੌਲਦਾਰ ਕੋਲ। ਲੜ ਨਹੀਂ ਸੀ ਛੱਡਿਆ ਉਹਨੇ, ਮਗਰ ਈ ਤੁਰ ਗਈ ਸੀ ਆਪਣੇ ਪ੍ਰੀਤਮ ਪਿਆਰੇ ਦੇ। ਦੰਦ ਜੁੜ ਗਏ ਵੇਖਣ ਵਾਲਿਆਂ ਦੇ। ਬਲਬੀਰ ਦਾ ਰੋਣਾ ਝੱਲਿਆ ਨਹੀਂ ਸੀ ਜਾ ਰਿਹਾ। ਅਖ਼ੀਰ ਇੱਕੋ ਵੇਲੇ ਦੋਵਾਂ ਦੀਆਂ ਅਰਥੀਆਂ ਉੱਠੀਆਂ। ਆਸਮਾਨ ਵੀ ਰੋ ਪਿਆ, ਇਹ ਵਰਤਾਰਾ ਦੇਖ ਕੇ।
ਜਦੋਂ ਭਾਈ ਸਾਹਿਬ ਨੇ ਅਰਦਾਸ 'ਚ ਇਹ ਸ਼ਬਦ ਕਹੇ। ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰਿ ਚੱਲੀਐ। ਧ੍ਰਿਗ ਜੀਵਨੁ ਸੰਸਾਰ ਤਾ ਕੈ ਪਾਛੈ ਜੀਵਣਾ। ਕੀਲੇ ਬੱਝੀ ਹੌਲਦਾਰ ਦੀ ਮੱਝ ਨੂੰ ਕੋਈ ਗੁਆਂਢੀ ਪੱਠੇ ਕੁਤਰ ਕੇ ਪਾ ਗਿਆ ਸੀ ਰੱਬ ਤਰਸੀਂ। ਪਰ ਉਹ ਪੱਠਿਆਂ ਨੂੰ ਮੂੰਹ ਨਹੀਂ ਸੀ ਲਾ ਰਹੀ। ਵਿਚਾਰੀ ਬੇਜ਼ੁਬਾਨ ਹੰਝੂ ਕੇਰ ਰਹੀ ਸੀ, ਰੋਸ ਜਤਾ ਰਹੀ ਸੀ ਸ਼ਾਇਦ, ਕਿ ਹੌਲਦਾਰ ਚਾਰਨ ਲਈ ਆਪ ਕਿਉਂ ਨਹੀਂ ਲੈ ਕੇ ਗਿਆ। ਉਹੀ ਘਰ ਜੋ ਬੀਤੇ ਕੱਲ੍ਹ ਤੱਕ ਰਸਦਾ-ਵਸਦਾ ਘਰ ਸੀ, ਅੱਜ ਉਜਾੜ ਬੀਆਬਾਨ ਡਰਾਉਣਾ ਬਣ ਗਿਆ ਸੀ, ਜਿੱਥੇ ਕੋਈ ਦੀਵਾ ਜਗਾਉਣ ਵਾਲਾ ਵੀ ਨਹੀਂ ਸੀ ਰਿਹਾ। ਦੇਰ ਸ਼ਾਮ ਬਲਬੀਰ ਦੇ ਘਰ ਵਾਲੇ ਨੇ ਲਾਗੀ ਨੂੰ ਕਹਿ ਕੇ ਮੱਝ ਵੀ ਹੱਕ ਲਈ। ਕੌਣ ਸੀ ਜੋ ਇਸ ਬੇਜ਼ੁਬਾਨ ਨੂੰ ਸਾਂਭਦਾ ਹੁਣ? ਵਕਤ ਦਾ ਤਕਾਜ਼ਾ ਸੀ, ਮਜਬੂਰੀ ਸੀ। ਮੱਝ ਵੀ ਰਾਤ ਦੇ ਹਨੇਰੇ ਵਿੱਚ ਡੌਰ-ਭੌਰ ਤੁਰੀ ਜਾਂਦੀ ਪਿੱਛੇ ਮੁੜ-ਮੁੜ ਤੱਕਦੀ ਜਾ ਰਹੀ ਸੀ। ਸ਼ਾਇਦ ਸਮਝ ਗਈ ਸੀ ਕਿ ਇਸ ਘਰ ਮੁੜ ਕਦੀ ਫੇਰਾ ਨਹੀਂ ਪੈਣਾ। ਦੋਸਤੋ, ਘਰ ਸਿਰਫ਼ ਵਿੱਚ ਰਹਿਣ ਵਾਲਿਆਂ ਨਾਲ ਹੀ ਅਸਲ ਘਰ ਬਣਦੇ ਨੇ। ਜਿਉਂਦੇ ਵੱਸਦੇ ਨਹੀਂ ਤੇ ਘਾਟ ਹੀ ਹੁੰਦੇ ਨੇ। ਸਿਰਫ਼ ਇੱਟਾਂ, ਸੀਮਿੰਟਾਂ ਜਾਂ ਢਾਂਚਾ ਜਾਂ ਤੋੜ-ਤੋੜ। ਉਹ ਘਾਟ ਜਾਂ ਸਿਰਾਂ ਜਿੱਥੇ ਅਸੀਂ ਰੁਕਦੇ ਆਂ ਜਾਂ ਬਹੁਤਾ ਅਰਸਾ। ਅਖ਼ੀਰ ਨੂੰ ਤੁਰਨਾ ਪੈਂਦਾ ਏ, ਚੈੱਕ ਆਊਟ ਕਰਨਾ ਪੈਂਦਾ ਏ ਸਵਾਸਾਂ ਦੀ ਪੂੰਜੀ ਦੇ ਰੂਪ ਵਿੱਚ ਬਣਦਾ ਕਿਰਾਇਆ ਦੇ ਕੇ। ਤੇ ਸਾਡੀ ਜਗ੍ਹਾ ਕੋਈ ਹੋਰ ਮੁਸਾਫ਼ਿਰ ਆ ਜਾਂਦਾ ਏ, ਕੁਝ ਸਮਾਂ ਬਿਤਾਉਣ ਲਈ ਕੋਲ ਦਮਾਂ ਦੀ ਪੂੰਜੀ ਤੇ ਅਰਮਾਨਾਂ ਦੀ ਗਠੜੀ ਲੈ ਕੇ।
ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।